ਮਰੀਤਾ ਜਿਨੀ ਕਮੀ ਨਾ ਹੈ ਗੁਣ ਤੇ ਕਮੜੇ ਵਿਸਾਰ ਮਤ ਸ਼ਰਮਿੰਦਾ ਥੀਵਹੀ ਸਾਈਂ ਤਰਪਾਰ तरण सुवन्नी खड् रत् हर प्रेम पुरख मन उभे काज सोहलडे रे ਗੁਰੂ ਨਾਨਕ ਸਤ ਗੁਰ ਤੁਠਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ மா மஜன் சங்க சா தூடி கரக்காம தி சுா நோக்க ਮਘ ਮਦਨ ਸੰਗ ਸਾਥੂਆ ਧੂੜੀ ਕਰ ਇਸ ਨਾਨ ਅਰ ਕਾ ਨਾਮ ਧਿਆਏ ਸੁਣ ਸਬਨਾ ਨੂੰ ਕਰਦਾਨ ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ ਕਾਮ ਕ੍ਰੋਧ ਨਾ ਮੋਹੀਐ ਬੇਨਸੈ ਲੋਭ சாரஸ்தி ஜான ஆட சீர்தனா பருவான ਜਿਸਨੋ ਦੇਵ ਦਇਆ ਕਰ ਸੋਈ purakh ਸੁਜਾਨ ਜਿਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੋਰਵਾਨ ਮਾਗ ਸੁਚੇਸੇ ਕੰਡਿਆਹ ਜਿਨ ਪੂਰਾ ਗੁਰ ਮਹਿਰਵਾਨ ਜਿਨਾ ਮਿਲਿਆ ਪ੍ਰਭ ਆਪਿਣਾ ਨਾਨਕ ਤਿਨ ਗੁਰਬਾਨ ਮਾਗ ਸੁਚੇ ਸੇ ਕਾਂਡਿਯ ਹੈ ਜੈਨ ਪੂਰਾ ਗੁਰ ਮਹਿਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਗ ਮਦਨ ਸੰਗ ਸਾਧੂਆ ਧੂੜੀ ਕਰ ਇਸ ਨਾਨ ਹਰਿ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰਦਾਨ